ਬੜਾ ਉਤਸ਼ਾਹ ਸੀ ਲੋਕਾਂ ਨੂੰ, ਬੜੇ ਲੰਮੇ ਸਮੇਂ ਬਾਅਦ ਇਲੈਕਸ਼ਨਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ, ਲਗਭਗ 12 ਸਾਲ ਬਾਅਦ ਇਲੈਕਸ਼ਨਾਂ ਹੋਣ ਰਹੀਆਂ ਨੇ ਤੇ ਬੜੀ ਅਮਨ ਸ਼ਾਂਤੀ ਨਾਲ ਇਲੈਕਸ਼ਨਾਂ ਹੋ ਰਹੀਆਂ। ਔਰ ਖੁਸ਼ੀ ਵਾਲੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਇਲੈਕਸ਼ਨਾਂ ਲੜ ਰਹੀਆਂ ਜੀ। ਸਿਰਫ ਅਕਾਲੀ ਦਲ ਦਾ ਇੱਕ ਕੈਂਡੀਡੇਟ ਆ, ਬੀਜੇਪੀ ਦੇ 8 ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਕਾਂਗਰਸ ਦੇ 12 ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ 13 ਲੜ ਰਹੇ ਨੇ। ਅਮਰੀਕਾ ਇਤਿਹਾਸ 'ਚ ਪਹਿਲੀ ਵਾਰੀ ਇਹ ਡੇਰਾ ਬਾਬਾ ਨਾਨਕ 'ਚ ਆ ਵੀ ਜਿਹੜਾ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਇਹ ਤਾਂ ਮੈਂ ਪਿਛਲੇ ਸਾਲ ਲੰਮੇ ਸਮੇਂ ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਇਤਿਹਾਸ ਵੇਖਦਾ ਆਇਆ, ਕਦੀ ਦੂਸਰੀ ਪਾਰਟੀ ਨੇ ਰੂਲਿੰਗ ਪਾਰਟੀ ਦੇ ਬੰਦੇ ਇਲੈਕਸ਼ਨ ਲੜਦੇ, ਦੂਸਰੀ ਪਾਰਟੀ ਦੇ ਕੋਈ ਕੈਂਡੀਡੇਟ ਕਾਗਜ਼ ਹੀ ਨਹੀਂ ਦਾਖਲ ਕਰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਸਾਰਿਆਂ ਨੂੰ ਮੌਕਾ ਦਿੱਤਾ ਕਿ ਲੋਕਤੰਤਰ ਆ, ਲੋਕ ਜਿਹਦੇ ਹੱਕ 'ਚ ਫਤਵਾ ਦੇਣਗੇ ਸਾਨੂੰ ਮਨਜ਼ੂਰ ਹੈ। VOTING ਪੂਰੀ ਪਏਗੀ। ਵੋਟਾਂ ਦਾ ਬੜਾ ਲੋਕਾਂ ਨੂੰ ਵੋਟਾਂ ਨੂੰ ਲੈ ਕੇ ਬੜਾ ਵੱਡਾ ਉਤਸ਼ਾਹ। ਥੋੜਾ ਜਲਦ ਸਵੇਰਾ ਸਵੇਰਾ ਬੱਚਿਆਂ ਨੇ ਘਰ ਰੋਟੀ ਪਾਣੀ ਬੀਬੀਆਂ ਨੇ ਕਰਨਾ, ਦੂਜਾ ਘਰ ਦਾ ਸਾਰਾ ਘਰ ਸਾਂਭ ਕੇ ਤਾਂ ਫੇਰ ਹੀ VOTING start ਹੋ ਜੂ, ਪਰ ਫਿਰ ਵੀ ਕਾਫੀ ਉਤਸ਼ਾਹ ਵਾ। ਬੂਥਾਂ 'ਤੇ ਜਾ ਕੇ ਵੇਖੋ ਤਾਂ ਲੋਕ ਕਾਫੀ ਤਾਦਾਦ 'ਚ ਜਿਹੜਾ ਵੋਟਾਂ ਪਾਉਣ ਆ ਰਹੇ। ਸਾਡੇ ਕੋਲ ਸ਼ਰਾਰਤੀ ਅਨਸਰ ਆਏ ਨਹੀਂ। ਡੇਰਾ ਬਾਬਾ ਨਾਨਕ ਆ ਜੀ, ਇੱਥੇ ਸ਼ਰਾਰਤੀ ਅਨਸਰ ਦਾ ਕੰਮ ਕੀ ਹੈ? ਇੱਥੇ ਅਮਨ ਸ਼ਾਂਤੀ ਦਾ ਹੀ ਕੰਮ ਹੈ। ਮੈਂ ਤਾਂ ਸਾਰਿਆਂ ਨੂੰ ਕਿਹਾ ਕਿ ਅਮਨ ਵੀ ਰੱਖਿਓ ਤਾਂ ਸ਼ਾਂਤੀ ਨੂੰ ਤਾਂ ਕੋਲੋਂ ਜਾਣ ਹੀ ਨਾ ਦਿਓ, ਅਮਨ ਭਾਵੇਂ ਚੱਲ ਜੇ।